ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਡੇ ਚੈਨਲ Ishwar Media YouTube 'ਤੇ ਬਹੁਤ ਬਹੁਤ ਸਵਾਗਤ ਹੈ। ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਅੱਜ ਅਸੀਂ ਪਹੁੰਚੇ ਹਾਂ ਜੀ ਲੁਧਿਆਣੇ GNE college ਦੇ ਕੋਲ ਗਿੱਲ ਤਹਿਸੀਲ, ਜਿੱਥੇ ਕਿ ਇੱਕ ਨੌਜਵਾਨ ਦੇ ਵੱਲੋਂ ਜੂਸ ਬਾਰ ਅਤੇ ਫਰੂਟ ਚਾਟ ਦਾ ਸਟਾਲ ਲਗਾਇਆ ਗਿਆ ਹੈ। ਸੋ ਮਨ ਨੂੰ ਬਹੁਤ ਖੁਸ਼ੀ ਹੋਈ ਦੇਖ ਕੇ ਕਿ ਸਾਡੇ ਪੰਜਾਬੀ ਵੀਰ ਨੌਜਵਾਨ ਵੀ ਜੋ ਕਿ ਬੜੀ ਮਿਹਨਤ ਅਤੇ ਇਮਾਨਦਾਰੀ ਦੇ ਨਾਲ ਆਪਣੀ ਹੱਕ ਸੱਚ ਦੀ ਕਿਰਤ ਕਰ ਰਹੇ ਨੇ। ਸੋ ਜਿਵੇਂ ਕਿ ਆਪਾਂ ਦੇਖਦੇ ਹੀ ਹਾਂ ਕਿ ਜ਼ਿਆਦਾਤਰ ਭਈਏ ਜਿਹੜੇ ਪ੍ਰਵਾਸੀ ਮਜ਼ਦੂਰ ਨੇ, ਉਹ ਆਪਣੇ ਪਿੰਡਾਂ ਤੋਂ ਆ ਕੇ ਪੰਜਾਬ ਦੇ ਵਿੱਚ ਬਹੁਤ, ਕਹਿਣ ਤੋਂ ਭਾਵ ਹਰ ਕੋਈ ਕੰਮ ਵੀ ਆਪਾਂ ਦੇਖਦੇ ਹਾਂ ਕਿ ਭਈਏ ਹੀ ਕਰਦੇ ਹਨ, ਪ੍ਰਵਾਸੀ ਮਜ਼ਦੂਰ ਕਰਦੇ ਹਨ। ਛੋਟੇ ਤੋਂ ਛੋਟਾ ਕੰਮ, ਵੱਡੇ ਤੋਂ ਵੱਡਾ ਕੰਮ। ਸੋ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਇਸ ਕਰਕੇ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਤੁਸੀਂ ਵੀ ਬੜੀ ਮਿਹਨਤ ਕਰਦੇ ਹੋ ਬਾਹਰ ਜਾ ਕੇ, ਜੇ ਤੁਸੀਂ ਆਪਣੇ ਸ਼ਹਿਰ ਦੇ ਵਿੱਚ, ਆਪਣੇ ਪਿੰਡ ਦੇ ਵਿੱਚ ਰਹਿ ਕੇ ਮਿਹਨਤ ਕਰੋ ਤਾਂ ਤੁਸੀਂ ਵੀ ਬਹੁਤ ਵੱਡੇ ਵੱਡੇ ਮੁਕਾਮ ਹਾਸਲ ਕਰ ਸਕਦੇ ਹੋ। ਸੋ ਅੱਜ ਵੀਰ ਵੱਲੋਂ ਇਹ ਜੂਸ ਬਾਰ ਦਾ ਸਟਾਲ ਲਗਾਇਆ ਗਿਆ ਹੈ, ਰਾਜਵੀਰ ਜੂਸ ਬਾਰ, ਲੱਸੀ ਅਤੇ ਫਰੂਟ ਚਾਟ ਦਾ। ਇੱਥੇ ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਿਆ ਜਾਂਦਾ ਹੈ, ਤਾਜ਼ੇ ਫਲ ਫਰੂਟ ਦੀ ਵਰਤੋਂ ਕੀਤੀ ਜਾਂਦੀ ਹੈ। ਸੋ ਤੁਸੀਂ ਵੀ ਇਹੋ ਜਿਹੇ ਨੌਜਵਾਨਾਂ ਦਾ ਵੱਧ ਚੜ੍ਹ ਕੇ ਸਾਥ ਦਿਓ ਅਤੇ
ਮੈਂ ਪਾਣੀ ਭਰ ਕੇ ਲਿਆ। ਇਧਰੋਂ ਛੋੜ ਕੇ ਕਰ ਲਾ ਪਹਿਲਾਂ ਕੇਲੇ ਕੁਲੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ ਚੈਨਲ ਤੇ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਤੁਸੀਂ ਆਹ ਦੇਖ ਰਹੇ ਹੋ ਸਟਾਲ ਸਾਡੇ ਪੰਜਾਬੀ ਭਰਾ ਵੀਰ ਨੇ ਲਵਾਇਆ ਜੀ, ਸਪੈਸ਼ਲ ਰਾਜਵੀਰ ਦੀ ਮਸ਼ਹੂਰ ਲੱਸੀ ਅਤੇ ਜੂਸ ਫਰੂਟ ਚਾਟ। ਮਨ ਨੂੰ ਬਹੁਤ ਖੁਸ਼ੀ ਹੋਈ ਦੇਖ ਕੇ ਕਿ ਆਪਣੇ ਨੌਜਵਾਨ ਪੰਜਾਬੀ ਮੁੰਡੇ ਕੰਮ ਕਰ ਰਹੇ ਨੇ। ਤੇ ਮੈਂ ਤੁਹਾਨੂੰ ਇੱਕ ਦੋ ਗੱਲਾਂ ਤੁਹਾਡੇ ਪੰਜਾਬੀਆਂ ਦੇ ਧਿਆਨ 'ਚ ਦਿਵਾਉਣੀਆਂ ਚਾਹੁੰਦਾ ਵਾਂ ਕਿ ਆਹ ਦੇਖੋ, ਆਹ ਛੋਲੇ ਭਟੂਰੇ ਰੇਹੜੀ ਖੜ੍ਹੀ ਆ ਭਈਆਂ ਦੀ, ਤੇ ਆਪਾਂ ਖੜ੍ਹੇ ਆ ਇੱਥੇ GNE college ਲੁਧਿਆਣੇ, ਜਿੱਥੇ ਤਹਿਸੀਲ ਰਜਿਸਟਰੀਆਂ ਹੁੰਦੀਆਂ ਨੇ। ਸੋ ਉਸ ਦੇ ਬਾਹਰ ਵੀਰ ਨੇ ਸਟਾਲ ਲਗਾਇਆ ਹੋਇਆ ਜੀ, ਜੂਸ ਬਾਰ, ਫਰੂਟ ਚਾਟ ਤੇ ਲੱਸੀ। ਮਨ ਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਦੇਖ ਕੇ ਕਿ ਆਪਣੇ ਪੰਜਾਬੀ ਭਰਾ ਵੀ ਮਿਹਨਤ ਕਰਦੇ ਨੇ। ਪਰ ਆਪਾਂ ਵੀਰ ਨਾਲ ਗੱਲਬਾਤ ਕਰਦੇ ਹਾਂ। ਵੀਰੇ, ਤੁਹਾਨੂੰ ਕਿੰਨੀ ਦੇਰ ਹੋ ਗਈ ਇੱਥੇ ਦੁਕਾਨ ਲਾਈ ਨੂੰ?
ਵੀਰੇ, ਮਹੀਨਾ ਹੀ ਹੋਇਆ ਹਲੇ।
ਠੀਕ ਹੈ, ਕਿਵੇਂ ਰਿਸਪੌਂਸ ਕਿਵੇਂ ਮਿਲ ਰਿਹਾ ਤੁਹਾਨੂੰ ਕੰਮ ਦਾ?
ਵਧੀਆ ਰਿਸਪੌਂਸ ਤਾਂ ਵੀਰੇ।
ਹਾਂ, ਮੈਂ ਦੇਖ ਰਿਹਾ ਕਿ ਇੱਥੇ ਵੀਰ ਨੇ ਸਾਫ਼ ਸਫਾਈ ਪੂਰੀ ਰੱਖੀ ਹੋਈ ਆ। ਜਿਵੇਂ ਆਮ ਆਪਾਂ ਭਈਆਂ ਤੋਂ ਜੂਸ ਪੀਂਦੇ ਹਾਂ ਤਾਂ ਆਪਾਂ ਨੂੰ ਪਤਾ ਹੀ ਆ ਕਿ ਮਿੱਠਾ ਘੋਲ ਕੇ, ਚੀਨੀ ਘੋਲ ਕੇ, ਗੰਦਮੰਦ, ਹਾਂਜੀ, ਪਤਾ ਨਹੀਂ ਕੀ ਕੁਛ ਪਿਲਾਉਂਦੇ ਨੇ, ਜਿਸ ਕਰਕੇ ਆਪਣੀ ਸਿਹਤ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ। ਸੋ ਆਹ ਦੇਖੋ, ਵੀਰ ਨੇ ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਿਆ ਹੋਇਆ ਵਾ। ਤੇ ਹਾਂਜੀ, ਕਿੰਨੇ ਦਾ ਗਲਾਸ ਦਿੰਦੇ ਹੋ ਤੁਸੀਂ ਜੂਸ ਦਾ ਜੀ?
ਵੀਰੇ, ਛੋਟਾ ਗਲਾਸ 30 ਰੁਪਏ ਦਾ, ਉਸ ਤੋਂ ਵੱਡਾ 40 ਦਾ, ਉਸ ਤੋਂ ਵੱਡਾ 50 ਰੁਪਏ ਦਾ। ਆਹ 30 ਦਾ ਜੀ, ਆਹ 40 ਦਾ ਜੀ, ਠੀਕ ਹੈ ਜੀ, ਉਸ ਤੋਂ ਬਾਅਦ 50 ਦਾ ਵੱਡਾ ਜੀ।
ਠੀਕ ਹੈ ਜੀ।
ਠੀਕ ਆ, ਮੈਂ ਮਿੱਠਾ ਨਹੀਂ ਪਾਉਂਦਾ ਜੀ, ਲੋਕੀ ਮਿੱਠਾ ਘੋਲ ਘੋਲ ਦੇਈ ਜਾਂਦੇ ਨੇ।
ਠੀਕ ਹੈ।
ਠੀਕ ਆ, ਆਪਾਂ ਪਿਓਰ ਚੀਜ਼ ਦੇਈਦੀ ਆ।
ਹਾਂ, ਵੀਰ ਦਾ ਕਹਿਣਾ ਇਹ ਹੈ ਕਿ ਅਸੀਂ ਸਾਫ਼ ਸੁਥਰੀ ਚੀਜ਼ ਵਰਤਦੇ ਹਾਂ, ਫਲ ਫਰੂਟ ਵੀ ਤਾਜ਼ੇ ਵਰਤਦੇ ਨੇ। ਜਿਵੇਂ ਕਿ ਹੁਣ ਗਰਮੀਆਂ ਦਾ ਮੌਸਮ ਆ ਗਿਆ, ਫਰੂਟ ਚਾਟ ਆ ਦੇਖੋ ਜੀ, ਪਪੀਤਾ, ਤਰਬੂਜ, ਕੇਲੇ, ਸੇਬ ਸਾਰਾ ਕੁਝ ਪਾਇਆ।
ਆਹ ਸਾਡੀ ਫਰੂਟ ਚਾਟ ਆ ਜੀ।
ਕਹਿਣ ਤੋਂ ਭਾਵ ਕਿ ਸਾਫ਼ ਸਫਾਈ ਦਾ ਪੂਰਾ ਧਿਆਨ, ਚੀਜ਼ ਵਧੀਆ ਦਿੰਦੇ ਨੇ। ਤੇ ਸੋ ਤੁਸੀਂ ਵੀ ਇਹੋ ਜਿਹੇ ਨੌਜਵਾਨਾਂ ਦਾ ਹੌਸਲਾ ਵਧਾਓ। ਆਪਣੇ ਪੰਜਾਬੀ ਭਰਾ ਤੋਂ ਕੋਈ ਵੀ ਚੀਜ਼ ਖਾਣ ਪੀਣ ਵਾਲੀ ਹੈ, ਪੰਜਾਬੀ ਭਰਾਵਾਂ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਤਾਂ ਕਿ ਇਹਨਾਂ ਦਾ ਜਿਹੜੇ ਹੋਰ ਵੀ ਨੌਜਵਾਨ ਨੇ ਹੈ ਮਤਲਬ ਕੰਮ ਤੋਂ ਭੱਜ ਰਹੇ ਨੇ, ਜਾਂ ਜਿਵੇਂ ਬਾਹਰ ਜਾਣ ਦਾ ਅੱਜ ਕੱਲ੍ਹ ਰੁਝਾਨ ਬਹੁਤ ਵਧਿਆ ਹੋਇਆ ਨੌਜਵਾਨਾਂ ਦੇ ਵਿੱਚ, ਹਰੇਕ ਹੀ ਕਹਿੰਦਾ ਮੈਂ ਬਾਹਰ ਚੱਲ ਜਾਵਾਂ। ਤੇ ਵੀਰੇ, ਤੁਹਾਡੇ ਮਨ 'ਚ ਨਹੀਂ ਸੀ ਆਇਆ ਵੀ ਮੈਂ ਵੀ ਬਾਹਰ ਚੱਲ ਜਾਵਾਂ, ਜਾਂ ਮੈਨੂੰ ਕੰਮ ਕਰਨ 'ਚ ਕੋਈ ਸ਼ਰਮ ਵਗੈਰਾ ਮਹਿਸੂਸ ਹੋਈ ਜਾਂ ਕਿਵੇਂ?
ਵੀਰੇ, ਆਪਣੇ ਪੰਜਾਬ 'ਚ ਕੰਮ ਕਰਾਂਗੇ, ਇੱਥੇ ਹੀ ਤਰੱਕੀ ਕਰਾਂਗੇ। ਆਪਾਂ ਬਾਹਰ ਜਾ ਕੇ ਗੋਰਿਆਂ ਦੀ ਗੁਲਾਮੀ ਨਹੀਂ ਕਰਨੀ ਹੈਗੀ।
ਹਾਂ, ਜੇ ਨਹੀਂ ਕਰਾਂਗੇ ਤਾਂ ਫਿਰ ਭੁੱਖੇ ਮਰਾਂਗੇ, ਹੈ ਜੀ।
ਹਾਂ, ਇੱਥੇ ਵੀ ਆ, ਕੰਮ ਇੱਥੇ ਹੀ ਕਰਾਂਗੇ।
ਹਾਂ, ਵੀਰ ਦਾ ਕਹਿਣ ਦਾ ਮਤਲਬ ਹੈ ਜਿਹਨੂੰ ਕੰਮ ਕਰਨ ਦਾ ਤਰੀਕਾ ਉਹਦਾ ਇੱਥੇ ਹੀ ਅਮਰੀਕਾ। ਸੋ ਇਹ ਕਹਾਵਤਾਂ, ਗੱਲਾਂ ਬਾਤਾਂ ਕਿਤੇ ਨਾ ਕਿਤੇ ਸਹੀ ਸਾਬਤ ਹੋ ਰਹੀਆਂ ਨੇ। ਮਿਹਨਤ ਕਰਨ ਦੇ ਵਿੱਚ ਕੋਈ ਹਰਜ ਨਹੀਂ, ਮਿਹਨਤ ਕਰਨੀ ਚਾਹੀਦੀ ਆ। ਸੋ ਆਹ ਦੇਖੋ, ਬਹੁਤ ਵਧੀਆ।
ਬਸ ਸਾਨੂੰ ਸਾਡੇ ਪੰਜਾਬੀ ਭਰਾਵਾਂ ਦਾ ਆਸ਼ੀਰਵਾਦ ਚਾਹੀਦਾ ਤੇ ਸਪੋਰਟ ਚਾਹੀਦੀ ਆ।
ਹਾਂਜੀ, ਇਹ ਆਪਣੇ ਲੁਧਿਆਣੇ GNE college ਦੇ ਕੋਲ ਰਜਿਸਟਰੀਆਂ ਜਿੱਥੇ ਹੁੰਦੀ ਹੈ, ਤਹਿਸੀਲ ਆ ਜੀ, ਉਹਦੇ ਬਾਹਰ ਵੀਰ ਨੇ ਜੂਸ ਦਾ ਸਟਾਲ ਲਗਾਇਆ ਹੋਇਆ। ਸੋ ਵੱਧ ਤੋਂ ਵੱਧ ਸਪੋਰਟ ਕਰੋ, ਵੀਡੀਓ ਵਧੀਆ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਜੀ। ਹੋਰ ਕੁਝ ਕਹਿਣਾ ਚਾਹੋਗੇ ਤੁਸੀਂ?
ਬਸ ਕੁਛ ਨਹੀਂ ਜੀ, ਜ਼ਰੂਰ ਇੱਕ ਵਾਰੀ ਚਰਨ ਪਾਓ, ਸੇਵਾ ਦਾ ਮੌਕਾ ਦਿਓ ਜੀ।
ਸੇਵਾ ਦਾ ਮੌਕਾ, ਹਾਂਜੀ।
ਠੀਕ ਹੈ, ਇੱਕ ਵਾਰੀ ਆਓ, ਜੂਸ ਪੀ ਕੇ ਦੇਖੋ ਤੇ ਫਿਰ ਦੱਸਿਓ ਕਿੱਦਾਂ ਦਾ ਵਧੀਆ ਵਾ।
ਅੱਛਾ, ਜੇ ਮੰਨ ਲਓ ਤੁਹਾਡਾ ਕੰਮ ਰੱਬ ਕਰੇ ਵਧੇ, ਤੁਸੀਂ ਆਨਲਾਈਨ ਵੀ ਕਰਦੇ ਚਾਹੁੰਦੇ ਹੋ ਮਤਲਬ?
ਹਾਂਜੀ ਹਾਂਜੀ, ਕਰਾਂਗੇ, ਜਿੱਦਾਂ ਜਿੱਦਾਂ ਵਧੀਆ ਰਿਸਪੋਂਸ ਮਿਲੂਗਾ।
ਠੀਕ। ਵੀਰ ਦਾ ਮਤਲਬ ਕਹਿਣ ਦਾ ਇਹ ਆ ਕਿ ਜੇ ਕੰਮ ਮੇਰਾ ਵੱਧ ਜਾਂਦਾ ਤਾਂ ਮੈਂ ਆਨਲਾਈਨ ਡਿਲੀਵਰੀ ਵੀ ਸ਼ੁਰੂ ਕਰ ਦੇਵਾਂਗਾ। ਸੋ ਇਸ ਕਰਕੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਵੀਡੀਓ ਵਧੀਆ ਲੱਗੇ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ ਜੀ। ਧੰਨਵਾਦ।
ਹੌਸਲਾ ਵਧਾਈ ਕਰੋ। ਸੋ GNE college ਲੁਧਿਆਣੇ ਗਿੱਲ ਤਹਿਸੀਲ ਦੇ ਕੋਲ ਵੀਰ ਨੇ ਜੂਸ ਬਾਰ ਦਾ ਸਟਾਲ ਲਗਾਇਆ ਗਿਆ ਹੈ। ਸੋ ਤੁਸੀਂ ਵੀ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਅਤੇ ਇਹੋ ਜਿਹੇ ਨੌਜਵਾਨਾਂ ਦਾ ਹੌਸਲਾ ਵਧਾਓ ਤਾਂ ਕਿ ਆਪਣੇ ਪੰਜਾਬੀ ਨੌਜਵਾਨ ਆਪਣੇ ਸ਼ਹਿਰ ਦੇ ਵਿੱਚ ਰਹਿ ਕੇ ਕੰਮ ਕਰ ਸਕਣ। ਸੋ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਕਰੋ। Ishwar Media YouTube channel ਨੂੰ ਸਬਸਕ੍ਰਾਈਬ ਕਰੋ ਜੀ। ਕੋਈ ਵੀ ਪ੍ਰੋਗਰਾਮ YouTube ਦੇ ਉੱਪਰ ਲਾਈਵ ਕਰਵਾਉਣ ਲਈ ਸੰਪਰਕ ਕਰੋ, ਜਿਵੇਂ ਕਿ ਵਿਆਹ, ਜਾਗਰਣ, ਮੇਲੇ, ਕੋਈ ਵੀ ਪ੍ਰੋਗਰਾਮ ਹੋਵੇ, ਮਾਰਕੀਟ ਨਾਲੋਂ ਘੱਟ ਰੇਟ 'ਤੇ ਆਪਾਂ YouTube 'ਤੇ ਲਾਈਵ ਕਰਦੇ ਹਾਂ ਜੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਇਹੋ ਜਿਹੇ ਨੌਜਵਾਨਾਂ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ। ਬਹੁਤ ਬਹੁਤ ਧੰਨਵਾਦ ਜੀ।